ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਮੇਰਾ ਰਾਜਾ, ਪਿੰਡ ਮੱਲਕੇ ਆ, ਜ਼ਿਲ੍ਹਾ ਸਾਡਾ ਮੋਗਾ।
ਜ਼ਿਲ੍ਹਾ ਪੈ ਗਿਆ ਮੋਗਾ। ਆਪਣੇ ਪਿੰਡ ਕਿਹੜੇ ਕਿਹੜੇ ਪੈ ਗਏ ਨਾਲ ਆਪਣੇ?
ਹਾਂਜੀ, ਤਹਿਸੀਲ ਬਾਘਾ ਪੁਰਾਣਾ। ਪਿੰਡ ਆਪਣੇ ਨਾਲ ਸੇਖਾ ਵੀ ਆ, ਵੱਡੀ ਪੰਜ ਗਰਾਈਆਂ, ਸਾਹੋ ਆ, ਨਾਲ ਸਿਵੀਆਂ।
ਠੀਕ ਹੈ, ਇੱਧਰ ਬਰਗਾੜੀ ਦੇ ਨੇੜੇ ਆ ਗਿਆ।
ਹਾਂ, ਬਰਗਾੜੀ ਦੇ ਨੇੜੇ ਆ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 98725 00981।
98725
00981।
00981।
ਹਾਂ।
ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆਪਣੀ ਨੀਲੀ ਰਾਵੀ ਚ ਆ ਗਈ ਹੈ ਨਾ?
ਹਾਂਜੀ।
ਠੀਕ ਹੈ, ਕਿਹੜਾ ਸੂਆ ਸੂਰੀ ਹੈ ਜੀ?
ਇਹ ਦੂਜਾ ਸੂਆ।
ਦੂਜਾ ਸੂਆ। ਤੇ ਕਿੰਨਾ ਕੁ ਟਾਈਮ ਬਾਕੀ ਰਹਿ ਗਿਆ ਸੂਣ ਚ ਇਹਦਾ ਜੀ?
ਇਹ ਲਗਭਗ ਹਫ਼ਤੇ ਦੇ ਰੇਟ ਲਈ।
ਠੀਕ ਹੈ, ਇੱਕ ਹਫ਼ਤਾ ਇਹਦਾ ਝੋਟੀ ਦਾ ਸੂਣ ਚ ਬਾਕੀ ਪਿਆ।
ਹਾਂਜੀ।
ਠੀਕ ਹੈ, ਤੇ ਆਪਣੇ ਘਰ ਦੀ ਜੰਪਲਾ ਕਿ ਲਿਆਏ ਸੀ ਪਿਛਲੀ ਵਾਰ ਕਿਤੇ?
ਨਹੀਂ, ਘਰ ਦੀ ਹੈ ਜੀ।
ਪਹਿਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਇਹਦਾ?
ਇਹਦਾ 12 ਲੀਟਰ ਚ ਹੋਇਆ।
ਪਹਿਲੇ ਸੂਏ 12 ਲੀਟਰ।
ਹਾਂਜੀ।
ਤੇ ਅੱਜ ਸੂਣ ਚ ਹਫ਼ਤਾ ਕੁ ਬਾਕੀ ਆ।
ਹਾਂਜੀ।
ਟੀਕਾ ਵਗੈਰਾ ਕਿਹੜਾ ਲੱਗਿਆ ਇਹਦੇ?
ਇਹਦੇ ਡਾਇਮੰਡ ਦਾ ਲੱਗਿਆ ਹੋਇਆ।
ਅੱਛਾ, ਹਰੀ ਕਹਿੰਦਾ ਡਾਇਮੰਡ ਤੋਂ ਗੱਭਣਾ।
ਹਾਂਜੀ।
ਪਿਛਲੀ ਵਾਰ ਵੀ ਬੱਚਾ ਵਧੀਆ ਪਾਇਆ ਨੇ?
ਹਾਂਜੀ, ਪਿਛਲੀ ਵਾਰ ਕੱਟਾ ਸੀਗਾ, ਉਹ ਅਸੀਂ ਸੇਲ ਕਰਤਾ ਸੀ।
ਅੱਛਾ, ਨੀਲੀ ਦਾ ਨੀਲੀ ਦੇ ਬੱਚੇ ਪਾਉਂਦੀ ਆ।
ਹਾਂਜੀ।
ਤੇ ਚੋਣ ਚਵਾ ਧਾਰ ਧੂਰ ਦੀ ਕਿਵੇਂ ਆ?
ਪੂਰੀ ਵਧੀਆ ਹੀ ਚਾਹ।
ਠੀਕ ਹੈ, ਮੰਨ ਲਾ ਇਕੱਲਾ ਬੈਠੋ ਚਾਹੇ ਦੋ ਬੈਠੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ। ਨਾ ਨਾ, ਕੋਈ ਚੱਕਰ।
ਚਵਾਈ ਦੀ ਨਰਮਾ ਪੂਰੀ ਹਨਾ?
ਹਾਂਜੀ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ, ਕੁੰਡਾ ਸਿੰਗ ਆ, ਅੱਖਾਂ ਦੇ ਵਿੱਚ ਜਵਾਬ ਹੈਗਾ ਗਾ, ਉਰਲੀ ਅੱਖ 'ਚ ਦਿਖਾਈ ਦਿੰਦਾ, ਪਹਿਲੀ ਦੀ ਵੀ ਹਲਕਾ ਜਵਾਬ ਹੈਗਾ ਗਾ। ਤੇ ਬੱਚੇ ਨੀਲੀ ਦੇ ਪਾਊਗੀ ਰਾਜੀ, ਚੰਗੀ ਬਾਡੀ ਬਣਤਰ ਵਾਲੀ ਪਲੀ ਪੁਲੀ ਵੀ ਝੋਟੀ ਬਹੁਤ ਜ਼ਿਆਦਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਫੁੱਲ ਵਜਨ ਵਜੂਦ ਦੇ ਵਿੱਚ ਆ, ਕੋਈ ਵੀ ਲਿੱਸੀ ਨਾ ਮੰਨੇ, ਜਿਵੇਂ ਕਹਿੰਦੇ ਪੰਜਾਬੀ 'ਚ ਮੰਜਾ ਰਹਿੰਦਾ, ਫੁੱਲ ਵਜਨ ਵਾਲੀ ਝੋਟੀ ਆ ਜਮਾ। ਮੰਨ ਲਾ ਭਾਵੇਂ ਇੱਥੇ ਮੰਨ ਲਾ। ਦੂਜਾ ਸੂਆ ਸੂਰੀ ਆ, ਹਫ਼ਤਾ ਕੁ ਰਹਿ ਗਿਆ ਸੂਣ ਦੇ ਵਿੱਚ ਬਾਕੀ। ਤੇ ਬਾਕੀ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ ਆ। ਤੇ ਬਾਈ ਜੀ, ਰੇਟ ਆਪਾਂ ਇਹਦਾ ਕੀ ਰੱਖਿਆ ਹੈਗਾ ਜੀ?
ਰੇਟ ਵੀਰੇ 1.40 ਰੱਖ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ ਮੌਕੇ ਤੇ?
ਮਾਨਤਾਨ ਕਰ ਦਾਂਗੇ।
1,40,000 ਚ ਮੌਕੇ ਤੇ ਮਾਨਤਾਨ ਹੋ ਜੂ। ਤੇ ਦੂਸਰਾ ਸੂਆ ਸੂੰਦੀ ਆ, ਡਾਇਮੰਡ ਦਾ ਸੀਮਨ ਲੱਗਿਆ ਵਾ।
ਹਾਂਜੀ, ਡਾਇਮੰਡ ਦਾ।
ਤੇ ਕਿੰਨਾ ਕੁ ਚਿਰ ਲੰਬਾ ਟਾਈਮ ਦੁੱਧ ਦੇ ਦਿੰਦੀ ਹੈ?
ਇਹ ਪੂਰਾ ਭਾਵੇਂ ਆਪ ਛੱਡਣੀ ਪੈਂਦੀ ਜੀ ਇਹ ਦੁੱਧ।
ਠੀਕ ਹੈ, 2-2.5 ਮਹੀਨੇ ਦਾ ਗੈਪ ਹੀ ਪੈਂਦਾ ਬਸ, ਜਿਵੇਂ ਆਪ ਪੈਂਦਾ।
ਹਾਂਜੀ।
ਤੇ ਨੰਬਰ ਐਡਰੈਸ ਬੋਲ ਜੀ ਦੁਬਾਰੇ ਆਪਣਾ।
ਐਡਰੈਸ ਵੀਰੇ ਪਿੰਡ ਮੱਲਕੇ ਆਪਣਾ, ਸਮਾਲਸਰ ਦੇ ਰਾਹ ਦੇ ਨੇੜੇ ਆਪਣਾ ਘਰ ਆ।
ਠੀਕ ਹੈ। ਠੀਕ ਹੈ।
ਹਾਂਜੀ, ਜ਼ਿਲ੍ਹਾ ਮੋਗਾ ਹੈ।
ਜ਼ਿਲ੍ਹਾ ਮੋਗਾ ਪੈ ਗਿਆ।
ਹਾਂਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।